ਮਾੜਾ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ,
ਮਾਨ ਸਾਹਿਬ, ਗੱਲ ਕਰਨ ਤੋਂ ਪਹਿਲਾਂ ਗੱਲ ਕਰਨੀ ਹੈ ਸੇਖਵਾਂ ਸਾਹਿਬ ਨਾਲ, ਵਿੱਚ ਹੋਰ ਕੋਈ ਦਖਲ ਨਾ ਦੇਵੇ।
ਕੋਈ ਨਹੀਂ ਬੋਲੂਗਾ। ਨਹੀਂ, ਨਹੀਂ ਬੋਲਦੇ।
ਜਿਹੜਾ ਇਹਨਾਂ ਦੀ ਗੱਲ ਦਾ ਜਵਾਬ ਕੋਈ ਹੋਰ ਨਾ ਦੇਵੇ, ਪਹਿਲੀ ਤੇ ਸ਼ਰਤ ਇਹ ਆ।
ਪਹਿਲਾ ਸਾਡਾ ਸਵਾਲ ਇਹੋ ਹੀ ਆ, 13 ਮਹੀਨੇ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਚੱਲਿਆ।
ਹਾਂਜੀ।
ਅਸੀਂ ਸੈਂਟਰ 'ਤੇ ਬੈਠੇ ਆ, ਸਰਵਿਸ ਲਾਈਨਾਂ ਚੱਲਦੀਆਂ ਸੀ।
ਹਾਂਜੀ।
ਹਰਿਆਣੇ ਨੇ ਜਿਹੜਾ ਘੱਗਰ ਦਰਿਆ ਦਾ ਪੁਲ ਉਹਨੇ ਡੱਕਿਆ ਸੀ, ਕਸੂਰਵਾਰ ਹਰਿਆਣਾ ਕਿ ਅਸੀਂ ਸੀ? ਉਦੋਂ ਤੁਸੀਂ ਚੁੱਪ ਕਿਉਂ ਰਹੇ? ਤੁਹਾਡੀ ਸਰਕਾਰ ਵੀ ਹਰਿਆਣੇ ਨੇ ਡੱਕਿਆ, ਸਾਡੇ ਕਿਸਾਨਾਂ ਨੇ ਨਹੀਂ ਡੱਕਿਆ। ਦੂਸਰੀ ਗੱਲ, ਤੁਹਾਨੂੰ 92 ਐਮਐਲਏ ਦਿੱਤੇ, ਪੰਜਾਬ ਵਾਲਿਆਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ।
ਹਾਂਜੀ।
ਤੇ ਤੁਸੀਂ ਉੱਥੇ ਕੀ ਕੀਤਾ? ਜਦੋਂ ਹਰਿਆਣੇ ਵਾਲੇ ਪਾਸਿਓਂ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਗ੍ਰਨੇਡ ਚੱਲਦੇ ਸੀ, ਉਦੋਂ ਵੀ ਤੁਹਾਡੀ ਸਰਕਾਰ ਨਹੀਂ ਬੋਲੀ। ਜੇ ਹੁਣ ਧੋਖੇ ਨਾਲ ਤੁਹਾਡੀ ਸਰਕਾਰ ਦੇ ਮੀਟਿੰਗ ਸੱਦ ਕੇ ਬੀਜੇਪੀ ਨਾਲ ਰਲ ਕੇ ਤੇ ਸਾਡਾ ਮੋਰਚਾ ਉੱਥੋਂ ਠਾਲਿਆ ਗਿਆ, ਸਾਰੇ ਰਾਹ ਬੰਦ ਕਰਕੇ। ਜੇ ਸਰਕਾਰ 'ਚ ਦਮ ਸੀ ਤੇ ਰਾਹ ਖੋਲ੍ਹ ਦਿੰਦੇ, ਤੇ ਜੇ ਮੋਰਚਾ ਉਠਾਉਂਦੇ ਤੇ ਫੇਰ ਗੱਲ ਕਰਦੇ। ਇਹਦਾ ਜਵਾਬ ਦਿਓ ਪਹਿਲੋਂ ਵੀ ਤੁਸੀਂ ਕਿਸਾਨਾਂ ਨਾਲ ਕਿ ਜਾਂ ਬੀਜੇਪੀ ਨਾਲ ਜਾਂ ਦਿੱਲੀ ਵਾਲੀ ਨਾਲ?
ਨਹੀਂ, ਅਸੀਂ ਤੇ ਕਿਸਾਨਾਂ ਨਾਲ ਆ।
ਤਾਂ ਫਿਰ ਗੱਲ ਕਿਉਂ ਨਹੀਂ ਕੀਤੀ?
ਮੇਰੀ ਬੇਨਤੀ ਸੁਣੋ, ਆਪਾਂ ਹੁਣ ਇਹਨਾਂ ਗੱਲਾਂ ਤੇ ਆ ਗਏ ਹਾਂ। ਪਹਿਲੀ ਗੱਲ ਤੇ ਇਹ ਕਿ ਸਾਨੂੰ ਇਹ ਜਿਹੜੀ ਪੰਜਾਬ 'ਚ ਭਰਾ ਮਾਰੂ ਜੰਗ ਹੋ ਰਹੀ ਹੈ, ਇਹਨੂੰ ਰੋਕਣਾ ਚਾਹੀਦਾ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਉਹ ਰੋਕਣੀ ਕਿੰਨੇ ਆ?
ਤੁਸੀਂ
ਤੁਸੀਂ
ਵੇਖੋ, ਸਾਡੀ ਵੱਡੀ ਲੜਾਈ ਆ।
ਸੋਹਣ ਸਿੰਘ, ਮੇਰੀ ਗੱਲ ਸੁਣ, ਤੂੰ ਵੀ ਚੁੱਪ ਕਰ, ਜਵਾਬ ਉਹ ਦੇਣਗੇ, ਬਾਕੀ ਹੈਗੇ।
ਇੱਕ ਮਿੰਟ, ਲੜਾਈਆਂ ਹੋ ਜਾਂਦੀਆਂ, ਬੜਾ ਕੁਝ ਹੋ ਜਾਂਦਾ, ਪਰ ਸਾਨੂੰ ਇੱਕ ਵੱਡੀ ਪਿਕਚਰ ਵੇਖਣੀ ਪਊਗੀ। ਵੱਡੀ ਲੜਾਈ ਆ ਸਾਡੀ ਕੇਂਦਰ ਦੇ ਨਾਲ। ਐਮਐਸਪੀ ਦੇਣੀ ਆ ਉਹਨਾਂ ਨੇ, ਸਾਰਾ ਕੁਝ ਉਹਨਾਂ ਨੇ ਦੇਣਾ। ਸੋ ਤੁਹਾਨੂੰ ਵੀ ਮੇਰੀ ਬੇਨਤੀ ਹੈ ਕਿ ਆਪਾਂ ਜਿਹੜੀ ਇਹ ਭਰਾ ਮਾਰ ਜੰਗ, ਭਰਾ ਮਾਰੂ ਜੰਗ ਪੰਜਾਬ 'ਚ ਹੀ ਛੇੜ ਲਈ ਆ, ਇਹਨੂੰ ਆਪਾਂ ਨੂੰ ਵਿਰਾਮ ਦੇਣਾ ਚਾਹੀਦਾ। ਸਾਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ।
ਨਹੀਂ ਪ੍ਰਧਾਨ,
ਸਾਹਿਬ, ਇਹ ਚਾਲੂ ਕਿਹਨੇ ਕੀਤੀ ਜੇ?
ਇੱਕ ਮਿੰਟ, ਇਹ ਗੱਲ ਸੁਣੋ ਮੇਰੀ। ਜਦੋਂ ਤੁਸੀਂ ਸੱਤਾ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਵੀ ਐਮਐਸਪੀ ਅਸੀਂ ਦੇਵਾਂਗੇ ਦਿੱਲੀ ਦੀ ਤਰਜ਼ ਤੇ। ਤੁਹਾਡੀਆਂ ਸਟੇਜਾਂ 'ਚ ਜਿੰਨੀ ਬੋਲਬਾਣੀ ਸਾਰੀ ਇਸੇ ਗੱਲ ਤੇ ਸੀ ਵੀ ਅਸੀਂ ਆਪਣੇ ਕੋਲੋਂ ਦੇਵਾਂਗੇ। ਤੇ ਜੇ ਕਿਸਾਨ ਸੈਂਟਰ ਦੇ ਬਰਖਲਾਫ ਲੜਦੇ ਆ, ਤੁਸੀਂ ਉਹ ਵੀ ਨਹੀਂ ਬਖਸ਼ੇ। ਸਾਡੇ ਬਜ਼ੁਰਗਾਂ ਨੂੰ ਡਾਂਗ ਫੇਰੀ ਗਈ। ਤੁਹਾਡੀ ਉੱਥੋਂ ਜਿਹੜਾ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਸੀ ਉੱਥੋਂ ਦਾ, ਸਿਲੰਡਰ ਚੋਰੀ, ਟਰਾਲੀਆਂ ਚੋਰੀ। ਤੁਹਾਡਾ ਘਨੌਰ ਐਮਐਲਏ ਦੇ ਸਰਪੰਚ ਦੇ ਘਰੋਂ ਚਾਰ ਟਰਾਲੀਆਂ ਮੈਂ ਖੁਦ ਜਾ ਕੇ ਕੱਢੀਆਂ ਉੱਥੋਂ। ਰਾਤ ਲੜਾਈ ਹੋਈ ਸਾਡੀ ਉੱਥੇ।
200 ਕਰੋੜ ਦਾ ਨੁਕਸਾਨ ਕੀਤਾ ਦੋਵਾਂ ਬਾਰਡਰਾਂ ਤੇ, ਖਨੌਰੀ ਤੇ ਸ਼ੰਭੂ ਤੇ। ਤੇ ਯਾਰ ਤੁਸੀਂ ਬੋਲਣ ਨਹੀਂ ਡਏ। ਕਿੱਥੇ ਬੋਲੇ ਜੇ? ਕੋਈ ਇੱਕ ਵੀਡੀਓ ਵੀ ਦੱਸ ਦਿਓ ਯਾਰ ਵੀ ਸਾਡਾ ਭਰਾਵਾਂ ਦਾ ਨੁਕਸਾਨ ਹੋਇਆ। ਤੁਸੀਂ ਤਾਂ ਫਿਰ ਬੀਜੇਪੀ ਨਾਲ ਖੜ ਗਏ, ਭਰਾਵਾਂ ਨਾਲ ਨਹੀਂ ਖੜੇ ਤੁਸੀਂ। ਇਹ ਕਿਹੜਾ ਸੱਚ ਮੰਨਣਾ ਪਊ ਸੇਖਵਾਂ ਸਾਹਿਬ?
ਚੱਲ ਖੜੋ ਹੁਣ।
ਆਪਾਂ ਵੇਖੋ ਜਿਹੜੇ
ਮਾੜਾ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਗੱਲ ਕਰਨ ਤੋਂ ਪਹਿਲਾਂ ਗੱਲ ਕਰਨੀ ਹੈ ਸੇਖਵਾਂ ਸਾਹਿਬ ਨਾਲ, ਵਿੱਚ ਹੋਰ ਕੋਈ ਦਖਲ ਨਾ ਦੇਵੇ।
ਕੋਈ ਨਹੀਂ ਬੋਲੂਗਾ। ਨਹੀਂ, ਨਹੀਂ ਬੋਲਦੇ।
ਜਿਹੜਾ ਇਹਨਾਂ ਦੀ ਗੱਲ ਦਾ ਜਵਾਬ ਕੋਈ ਹੋਰ ਨਾ ਦੇਵੇ, ਪਹਿਲੀ ਤੇ ਸ਼ਰਤ ਇਹ ਆ।
ਪਹਿਲਾ ਸਾਡਾ ਸਵਾਲ ਇਹੋ ਹੀ ਆ।
ਹਾਂਜੀ।
13 ਮਹੀਨੇ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਚੱਲਿਆ।
ਹਾਂਜੀ।
ਅਸੀਂ ਸੈਂਟਰ 'ਤੇ ਬੈਠੇ ਆ, ਸਰਵਿਸ ਲਾਈਨਾਂ ਚੱਲਦੀਆਂ ਸੀ।
ਹਾਂਜੀ।
ਹਰਿਆਣੇ ਨੇ ਜਿਹੜਾ ਘੱਗਰ ਦਰਿਆ ਦਾ ਪੁਲ ਉਹਨੇ ਡੱਕਿਆ ਸੀ। ਕਸੂਰਵਾਰ ਹਰਿਆਣਾ ਕਿ ਅਸੀਂ ਸੀ? ਉਦੋਂ ਤੁਸੀਂ ਚੁੱਪ ਕਿਉਂ ਰਹੇ? ਤੁਹਾਡੀ ਸਰਕਾਰ ਵੀ ਹਰਿਆਣੇ ਨੇ ਡੱਕਿਆ, ਸਾਡੇ ਕਿਸਾਨਾਂ ਨੇ ਨਹੀਂ ਡੱਕਿਆ। ਦੂਸਰੀ ਗੱਲ, ਤੁਹਾਨੂੰ 92 ਐਮਐਲਏ ਦਿੱਤੇ, ਪੰਜਾਬ ਵਾਲਿਆਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ।
ਹਾਂਜੀ।
ਤੇ ਤੁਸੀਂ ਉੱਥੇ ਕੀ ਕੀਤਾ? ਜਦੋਂ ਹਰਿਆਣੇ ਵਾਲੇ ਪਾਸਿਓਂ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਗ੍ਰਨੇਡ ਚੱਲਦੇ ਸੀ, ਉਦੋਂ ਵੀ ਤੁਹਾਡੀ ਸਰਕਾਰ ਨਹੀਂ ਬੋਲੀ। ਜੇ ਹੁਣ ਧੋਖੇ ਨਾਲ ਤੁਹਾਡੀ ਸਰਕਾਰ ਦੇ ਮੀਟਿੰਗ ਸੱਦ ਕੇ ਬੀਜੇਪੀ ਨਾਲ ਰਲ ਕੇ ਤੇ ਸਾਡਾ ਮੋਰਚਾ ਉੱਥੋਂ ਠਾਲਿਆ ਗਿਆ, ਸਾਰੇ ਰਾਹ ਬੰਦ ਕਰਕੇ। ਜੇ ਸਰਕਾਰ 'ਚ ਦਮ ਸੀ ਤੇ ਰਾਹ ਖੋਲ੍ਹ ਦਿੰਦੇ, ਤੇ ਜੇ ਮੋਰਚਾ ਉਠਾਉਂਦੇ ਤੇ ਫੇਰ ਗੱਲ ਕਰਦੇ। ਇਹਦਾ ਜਵਾਬ ਦਿਓ ਪਹਿਲੋਂ ਵੀ ਤੁਸੀਂ ਕਿਸਾਨਾਂ ਨਾਲ ਕਿ ਜਾਂ ਬੀਜੇਪੀ ਨਾਲ ਜਾਂ ਦਿੱਲੀ ਵਾਲੀ ਨਾਲ?
ਨਹੀਂ, ਅਸੀਂ ਤੇ ਕਿਸਾਨਾਂ ਨਾਲ ਆ।
ਤਾਂ ਫਿਰ ਗੱਲ ਕਿਉਂ ਨਹੀਂ ਕੀਤੀ?
ਮੇਰੀ ਬੇਨਤੀ ਸੁਣੋ। ਆਪਾਂ ਹੁਣ ਇਹਨਾਂ ਗੱਲਾਂ ਤੇ ਆ ਗਏ ਹਾਂ। ਪਹਿਲੀ ਗੱਲ ਤੇ ਇਹ ਕਿ ਸਾਨੂੰ ਇਹ ਜਿਹੜੀ ਪੰਜਾਬ 'ਚ ਭਰਾ ਮਾਰੂ ਜੰਗ ਹੋ ਰਹੀ, ਇਹਨੂੰ ਰੋਕਣਾ ਚਾਹੀਦਾ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਉਹ ਰੋਕਣੀ ਕਿੰਨੇ ਆ?
ਤੁਸੀਂ ਹੁਣ ਮੇਰੀ ਗੱਲ ਸੁਣੋ।
ਤੁਸੀਂ ਜੇ
ਵੇਖੋ, ਸਾਡੀ ਵੱਡੀ ਲੜਾਈ ਆ।
ਹੁਣ ਤੇ ਮੇਰੀ ਗੱਲ ਸੁਣ, ਤੂੰ ਵੀ ਚੁੱਪ ਕਰ, ਜਵਾਬ ਉਹ ਦੇਣਗੇ, ਬਾਕੀ ਹੈਗੇ।
ਇੱਕ ਮਿੰਟ, ਲੜਾਈਆਂ ਹੋ ਜਾਂਦੀਆਂ, ਬੜਾ ਕੁਝ ਹੋ ਜਾਂਦਾ, ਪਰ ਸਾਨੂੰ ਇੱਕ ਵੱਡੀ ਪਿਕਚਰ ਵੇਖਣੀ ਪਊਗੀ। ਵੱਡੀ ਲੜਾਈ ਆ ਸਾਡੀ ਕੇਂਦਰ ਦੇ ਨਾਲ। ਐਮਐਸਪੀ ਦੇਣੀ ਆ ਉਹਨਾਂ ਨੇ, ਸਾਰਾ ਕੁਝ ਉਹਨਾਂ ਨੇ ਦੇਣਾ। ਸੋ ਤੁਹਾਨੂੰ ਵੀ ਮੇਰੀ ਬੇਨਤੀ ਆ ਕਿ ਆਪਾਂ ਜਿਹੜੀ ਇਹ ਭਰਾ ਮਾਰੂ ਜੰਗ ਪੰਜਾਬ 'ਚ ਹੀ ਛੇੜ ਲਈ ਆ, ਇਹਨੂੰ ਆਪਾਂ ਨੂੰ ਵਿਰਾਮ ਦੇਣਾ ਚਾਹੀਦਾ। ਸਾਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ।
ਨਹੀਂ ਪ੍ਰਧਾਨ।
ਸਾਹਿਬ, ਇਹ ਚਾਲੂ ਕਿਹਨੇ ਕੀਤੀ ਜੇ?
ਇੱਕ ਮਿੰਟ, ਇਹ ਗੱਲ ਸੁਣੋ ਮੇਰੀ। ਜਦੋਂ ਤੁਸੀਂ ਸੱਤਾ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਵੀ ਐਮਐਸਪੀ ਅਸੀਂ ਦੇਵਾਂਗੇ ਦਿੱਲੀ ਦੀ ਤਰਜ਼ ਤੇ, ਤੁਹਾਡੀਆਂ ਸਟੇਜਾਂ 'ਤੇ ਜਿੰਨੀ ਬੋਲਬਾਣੀ ਸਾਰੀ ਇਸੇ ਗੱਲ ਤੇ ਸੀ ਵੀ ਅਸੀਂ ਆਪਣੇ ਕੋਲੋਂ ਦਵਾਂਗੇ, ਤੇ ਜੇ ਕਿਸਾਨ ਸੈਂਟਰ ਦੇ ਬਰਖਲਾਫ ਲੜਦੇ ਆ, ਤੁਸੀਂ ਉਹ ਵੀ ਨਹੀਂ ਬਖਸ਼ੇ। ਸਾਡੇ ਬਜ਼ੁਰਗਾਂ ਨੂੰ ਡਾਂਗ ਫੇਰੀ ਗਈ। ਤੁਹਾਡੀ ਉੱਥੋਂ ਜਿਹੜਾ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਸੀ ਉੱਥੋਂ ਦਾ, ਸਿਲੰਡਰ ਚੋਰੀ, ਟਰਾਲੀਆਂ ਚੋਰੀ। ਤੁਹਾਡਾ ਘਨੌਰ ਐਮਐਲਏ ਦੇ ਸਰਪੰਚ ਦੇ ਘਰੋਂ ਚਾਰ ਟਰਾਲੀਆਂ ਮੈਂ ਖੁਦ ਜਾ ਕੇ ਕੱਢੀਆਂ ਉੱਥੋਂ। ਰਾਤ ਲੜਾਈ ਹੋਈ ਸਾਡੀ ਉੱਥੇ। 200 ਕਰੋੜ ਦਾ ਨੁਕਸਾਨ ਕੀਤਾ ਦੋਵਾਂ ਬਾਰਡਰਾਂ ਦੇ, ਖਨੌਰੀ ਤੇ ਸ਼ੰਭੂ ਤੇ। ਤੇ ਯਾਰ ਤੁਸੀਂ ਬੋਲਣ ਨਹੀਂ ਡਏ। ਕਿੱਥੇ ਬੋਲੇ ਜੇ? ਕੋਈ ਇੱਕ ਇੱਕ ਵੀਡੀਓ ਵੀ ਦੱਸ ਦਿਓ ਯਾਰ ਵੀ ਸਾਡਾ ਭਰਾਵਾਂ ਦਾ ਨੁਕਸਾਨ ਹੋਇਆ। ਤੁਸੀਂ ਤਾਂ ਫਿਰ ਬੀਜੇਪੀ ਨਾਲ ਖੜ ਗਏ, ਭਰਾਵਾਂ ਨਾਲ ਨਹੀਂ ਖੜੇ ਤੁਸੀਂ।
ਦੇਖੋ, ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਇਹ ਕੌੜਾ ਸੱਚ ਮੰਨਣਾ ਪਊ ਸੇਖਵਾਂ ਸਾਹਿਬ।
ਚੱਲ ਖਲੋ ਹੁਣ।
ਆਪਾਂ ਵੇਖੋ ਜਿਹੜੇ
ਤੂੰ ਕਹਿੰਦਾ ਮੈਂ ਹਿੱਤਾ ਪਾਉਂਗਾ।